ਕੱਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ P S TET ਦੇ ਨਾਲ ਰਿਲੇਟਡ ਕੋਈ ਵੀ ਨਿਊਜ਼ ਹੋਵੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਔਰ ਇਸ ਤੋਂ ਇਲਾਵਾ ਹਰ ਰੋਜ਼ ਅਸੀਂ ਸਾਢੇ ਅੱਠ ਤੋਂ ਦਸ ਵਜੇ ਤੱਕ ਲਾਈਵ ਕਲਾਸ ਵੀ P S TET ਦੀ ਲੈ ਰਹੇ ਹਾਂ ਜੀ, ਜਿਸ ਦੇ ਵਿੱਚ ਹਰ ਰੋਜ਼ ਆਪਾਂ ਮੋਕ ਟੈਸਟ ਡਿਸਕਸ ਕਰਦੇ ਹਾਂ। ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਲਗਭਗ ਚਾਰ ਸੌ ਦੇ ਕਰੀਬ ਬਿਲਕੁਲ P S TET ਦੇ ਸਿਲੇਬਸ ਦੇ according child development, S S T, E V S, Punjabi pedagogy ਔਰ ਪੰਜਾਬੀ ਵਿਆਕਰਨ ਦੀਆਂ ਵੀਡੀਓ ਅਪਲੋਡ ਨੇ, ਜਿਨ੍ਹਾਂ ਦੀ ਹੈਲਪ ਦੇ ਨਾਲ ਤੁਸੀਂ ਆਪਣੀ P S TET ਦੀ ਪ੍ਰੈਪਰੇਸ਼ਨ ਜਿਹੜੀ ਹੈ ਉਹ ਕਰ ਸਕਦੇ ਹੋ ਜੀ। ਸੋ ਅੱਜ ਵੀ ਤੁਹਾਡੇ ਲਈ ਬਹੁਤ ਇੰਪੋਰਟੈਂਟ ਨਿਊਜ਼ ਲੈ ਰਹੇ, ਜਿਹੜੇ ਵਿਦਿਆਰਥੀ ਬਹੁਤ ਦੇਰ ਤੋਂ, ਲਗਭਗ ਜਿਹੜਾ ਹੈ ਜੂਨ ਤੋਂ ਆਪਣੀ ਪ੍ਰੈਪਰੇਸ਼ਨ ਕਰ ਰਹੇ ਨੇ, ਤਿਆਰੀ ਕਰ ਰਹੇ ਨੇ P S TET ਦੀ, ਉਹਨਾਂ ਵਾਸਤੇ ਨਿਊਜ਼ ਹੈ ਕਿ ਜਿਹੜਾ P S TET ਹੈ ਜੀ ਕਦੋਂ ਹੋਣ ਜਾ ਰਿਹਾ। ਸੋ ਇਹ ਨਿਊਜ਼ ਹੈ ਜੀ ਸਤਾਰਾਂ ਜਨਵਰੀ ਦੀ। ਸੋ ਨਿਊਜ਼ ਨੂੰ ਆਪਾਂ ਪੂਰਾ ਦੇਖਦੇ ਹਾਂ ਜੀ ਕਿ ਸੂਬਾ ਸਰਕਾਰ ਤੇ ਮਹਿਕਮਾ ਸਿੱਖਿਆ ਵਿਭਾਗ ਵੱਲੋਂ ਹਰ ਸਾਲ ਜਿਹੜਾ ਹੈ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ ਲਿਆ ਜਾਂਦਾ ਹੈ, ਪਰ ਇਸ ਵਾਰ ਇਸ ਟੈਸਟ ਦੇ ਹੋਣ ਜਾਂ ਨਾ ਹੋਣ ਬਾਰੇ ਕੋਈ ਪੱਕਾ ਪਤਾ ਨਾ ਲੱਗਣ ਕਰਕੇ ਟੈਟ ਦੀ ਤਿਆਰੀ ਵਿੱਚ ਰੁੱਝੇ ਹੋਏ ਈ ਟੀ ਟੀ ਤੇ ਬੀ ਐਡ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਲਈ ਜਿਹੜੀ ਹੈ ਦੁਵਿਧਾ ਬਣੀ ਹੋਈ ਹੈ ਜੀ, ਫਸੇ ਹੋਏ ਹਨ, ਕਿਉਂਕਿ ਜੂਨ ਮਹੀਨੇ ਤੋਂ ਟੈਟ ਦੇ ਟੈਸਟ ਦੀ ਤਿਆਰੀ ਕਰ ਰਹੇ ਹਨ। ਸੋ ਟੈਸਟ ਦੀ ਮਿਤੀ ਵਿੱਚ ਹੋ ਰਹੀ ਦੇਰੀ ਸੰਬੰਧੀ ਜਦੋਂ director S C R T Punjab Inderjit Singh ਨਾਲ ਗੱਲ ਕੀਤੀ ਇੰਦਰਜੀਤ ਸਿੰਘ ਜੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਸੰਬੰਧੀ ਟੈਂਡਰ ਜਿਹੜੇ ਨੇ ਉਹ ਹੋ ਚੁੱਕੇ ਨੇ, ਤਿਆਰੀਆਂ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਕਿ ਜਲਦੀ ਹੀ ਜਿਹੜਾ P S TET ਹੈ ਲਿਆ ਜਾਵੇਗਾ। ਸੋ ਇਸ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਟੈਂਡਰ ਜੇਕਰ ਪਾਸ ਹੋ ਚੁੱਕੇ ਨੇ ਤਾਂ ਬਹੁਤ ਜਲਦੀ ਜਿਹੜਾ P S TET ਹੋਵੇਗਾ ਜੀ। ਸੋ ਜਿੰਨੀਆਂ ਵੀ ਹੁਣ ਤੱਕ ਦੀਆਂ ਸਾਰੀਆਂ ਵੀਡੀਓ ਅਪਲੋਡ ਨੇ ਜੀ, ਲਾਸਟ ਤੱਕ ਜਦੋਂ ਤੁਸੀਂ ਵੀਡੀਓ ਦੇਖੋਗੇ ਤਾਂ ਪਲੇਲਿਸਟ ਜਿਹੜੇ ਨੇ ਉਹ ਸ਼ੋਅ ਹੋ ਜਾਣਗੀਆਂ ਜੀ, ਔਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਉਹਨਾਂ ਵੀਡੀਓ ਦੇ ਜਿਹੜੇ ਲਿੰਕ ਨੇ ਉਹ ਮਿਲ ਜਾਣਗੇ, ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਪ੍ਰੈਪਰੇਸ਼ਨ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਲਾਈਵ ਕਲਾਸ ਜਿਹੜੀ ਸਾਢੇ ਅੱਠ ਵਜੇ ਹਰ ਰੋਜ਼ ਹੁੰਦੀ, ਉਸ ਦੇ ਵਿੱਚ ਵੀ ਅਸੀਂ ਚਾਈਲਡ ਡਿਵੈਲਪਮੈਂਟ ਦਾ ਜਿਹੜਾ ਮੋਕ ਟੈਸਟ ਹੈ ਡਿਸਕਸ ਕਰਦੇ ਹਾਂ ਜੀ। ਸੋ ਇਸ ਦੇ ਲਈ ਜਿਹੜਾ ਤੁਸੀਂ ਇਹ ਚੈਨਲ ਨੂੰ Subscribe ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਜਿਹੜੀਆਂ ਨੇ ਉਹ ਪਹੁੰਚਦੇ ਰਹਿਣ। Thank you, thank you for watching the video.